sukhpal singh khaira ਨੂੰ ਸੱਤਾ 'ਚ ਆ ਕੇ ਮਾੜਾ ਕਹਿੰਦਾ, ਕੋਈ sukhpal singh khaira ਮੁੱਖ ਮੰਤਰੀ ਨੂੰ ਮਾੜਾ ਕਹਿੰਦਾ, ਉਹਦੇ ਪਰਿਵਾਰ ਤੇ ਤੰਜ ਕੱਸਦਾ, ਉਹਨਾਂ ਦੀ ਧਰਮ ਪਤਨੀ ਤੇ ਵੀ ਤੰਜ ਕੱਸਦਾ। ਇਹਦੇ ਸਮਝੌਤਾ ਨਹੀਂ ਤੁਹਾਡਾ, ਹੋਰ ਕੀ ਹੈ? ਉਹ ਲੋਕਾਂ ਨੂੰ ਡਰਾਮਾ ਕਾਹਦੇ ਲਈ ਦਿਖਾ ਰਹੇ ਹੋ ਤੁਸੀਂ? ਉਹਨਾਂ ਦੇ ਪੈਰਾਂ 'ਚ ਡਿੱਗ ਕੇ ਬਿਆਨ ਬਦਲਾਏ ਨੇ ਸੁਪਰੀਮ ਕੋਰਟ ਤੇ ਤੁਸੀਂ ਇੱਥੇ ਲੋਕਾਂ ਨੂੰ ਡਰਾਮਾ ਕੀ ਦਿਖਾ ਰਹੇ ਹੋ ਲੋਕਾਂ ਨੂੰ? ਤੁਸੀਂ ਵੀਰੋ, ਉੱਪਰ ਗੱਲਾਂ ਹੋਰ ਨੇ, ਇੱਥੇ ਸੱਤਾ 'ਚ ਆ ਕੇ ਵੋਟਾਂ ਲੈ ਕੇ ਕਹਾਣੀ ਹੋਰ ਹੈ। ਇਹਨਾਂ ਗੱਲਾਂ ਨੂੰ ਸੋਚ ਕੇ ਵੋਟ ਪਾਓ। ਮੈਂ ਅੰਤ ਵਿੱਚ ਤੁਹਾਨੂੰ ਬੇਨਤੀ ਕਰਦਾ ਕਿ ਵੀਰੋ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ। ਕਿਤੇ ਗਲਤੀਆਂ ਵੀ ਹੋਈਆਂ, ਗਲਤੀਆਂ ਦੀ ਸਜ਼ਾ ਵੀ ਮਿਲੀ ਹੈ। ਗੁਰੂ ਤੋਂ ਮਾਫੀ ਵੀ ਮੰਗੀ ਹੈ ਨੱਕ ਰਗੜ ਕੇ, ਸੰਗਤ ਤੋਂ ਵੀ ਮੰਗੀ ਹੈ, ਗੁੰਮਰਾਹ ਨਹੀਂ ਕੀਤਾ ਪੰਜਾਬ ਨੂੰ। ਗਲਤੀਆਂ ਹੋਈਆਂ ਘੱਟ, ਪ੍ਰਚਾਰ ਕਰਕੇ, ਝੂਠ ਪ੍ਰਚਾਰ ਕਰਕੇ ਤੁਹਾਡੇ ਗਲ ਬਹੁਤ ਦਿੱਤੀਆਂ ਗਈਆਂ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ, ਕਿਸੇ ਨੇ ਪੰਜਾਬ ਦੀ ਗੱਲ ਕਰਨੀ ਨਹੀਂ। ਕਿ ਅਸੀਂ ਸਮਝੌਤਾ ਤੋੜਿਆ ਬੀਜੇਪੀ ਨਾਲੋਂ, ਤਾਂ ਸਾਡੇ ਮੁੱਦੇ ਕੀ ਸੀ? ਕਿ ਐਮਐਸਪੀ ਲਾਗੂ ਕਰੋ ਕਿਸਾਨਾਂ ਦੀ, ਤੁਸੀਂ ਵਾਅਦਾ ਕੀਤਾ, ਝੂਠ ਬੋਲ ਰਹੇ ਹੋ। ਬੰਦੀ ਸਿੰਘਾਂ ਦੀ ਰਿਹਾਈ ਕਰੋ, ਝੂਠਾ ਐਨਐਸਏ ਲਾਇਆ ਨੌਜਵਾਨਾਂ ਤੇ, ਉਹ ਵਾਪਸ ਲਓ। ਗੁਰਦੁਆਰਾ ਸਾਹਿਬਾਨ ਨੂੰ ਦਖਲ ਦੇ ਰਹੇ ਹੋ, ਹਰ ਗੁਰਦੁਆਰਾ ਸਾਹਿਬਾਨ ਨੂੰ ਬੇਦਖਲ ਕੀਤਾ ਜਾ ਰਿਹਾ ਆਰਐਸਐਸ ਵੱਲੋਂ, ਉਹ ਬੰਦ ਕਰੋ। ਜੇ ਇਹ ਗੱਲਾਂ ਨਹੀਂ ਤੁਸੀਂ ਤੇ ਆਉਣਾ, ਅਸੀਂ ਤੁਹਾਡੇ ਨਾਲ ਕੋਈ ਸਮਝੌਤਾ ਨਹੀਂ ਕਰਨਾ। ਇਹਦੇ ਕਿਰਪਾ ਹੋਇਆ ਲੋਕਾਂ ਨੂੰ ਗੁਰੂ ਇਹ ਕਿ ਮਸਲੇ ਉਹ ਤਾਂ ਪੰਜਾਬ ਔਰ ਪੰਥ ਦੇ ਮਸਲੇ ਸੀ, ਉਹਨਾਂ ਤੇ ਸਮਝੌਤਾ ਤੋੜਿਆ। ਇਹਨਾਂ ਗੱਲਾਂ ਨੂੰ ਸੋਚ ਕੇ ਵਿਚਾਰ ਕੇ ਆਪਾਂ ਮੈਂ ਅੰਤ ਵਿੱਚ ਤੁਹਾਨੂੰ ਬੇਨਤੀ ਕਰਦਾ, ਜੇ ਸੇਵਾ ਦਾ ਮੌਕਾ ਦਿੰਦੇ ਹੋ, ਦੇਸ਼ ਦੀ ਪਾਰਲੀਮੈਂਟ ਵਿੱਚ ਕਿਸਾਨਾਂ ਦੀ, ਗਰੀਬਾਂ ਦੀ, ਸਾਡੇ ਪੰਥ ਔਰ ਪੰਜਾਬ ਦੇ ਮਸਲੇ ਪੂਰੇ ਪੂਰੇ ਜ਼ੋਰ ਸ਼ੋਰ ਨਾਲ, ਬੁਲੰਦ ਆਵਾਜ਼ ਨਾਲ ਰੱਖਾਂਗੇ, ਤੁਹਾਡੇ ਹੱਕਾਂ ਦੀ ਪਹਿਰੇ ਦਾਰੀ ਕਰਾਂਗੇ। ਔਰ ਇਹ ਵੀ ਬੇਨਤੀ ਕਰਦਾ ਕਿ ਵੀਰੋ, ਮੈਂ ਕਿਰਪਾ ਕੀਤੀ ਸੰਗਤ ਨੇ, ਗੁਰੂ ਮਹਾਰਾਜ ਨੇ, ਮੈਂ ਪੰਜ ਸਾਲ ਧੂਰੀ ਤੋਂ ਐਮਐਲਏ ਰਿਹਾ, ਪੰਜ ਸਾਲ ਮੈਂ ਅਮਰਗੜ੍ਹ ਤੋਂ ਐਮਐਲਏ ਰਿਹਾ, ਦਸ ਸਾਲ ਸਰਕਾਰ ਤੋਂ ਐਮਐਲਏ ਰਹਿ ਕੇ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਮੈਂ ਆਪਣੀ ਜ਼ਮੀਨ ਵੇਚੀ ਹੈ। ਕੋਈ ਬੰਦਾ ਤੁਹਾਨੂੰ ਸਾਰੇ ਪੰਜਾਬ 'ਚ ਇਹ ਗੱਲ ਕਹਿ ਦੇਵੇ ਕਿ ਇਕਬਾਲ ਸਿੰਘ ਝੂੰਦਾ ਨੇ ਕਿਸੇ ਤੋਂ ਚਾਹ ਦਾ ਕੱਪ ਪੀਤਾ, ਕੋਈ ਠੱਗੀ ਠੋਰੀ ਸ਼ਾਮਲ ਹੋਇਆ, ਕੋਈ ਜ਼ਮੀਨਾਂ ਜਾਇਦਾਦਾਂ ਦੇ ਝਗੜੇ, ਕੋਈ ਸ਼ਰਾਬਾਂ ਦੇ ਠੇਕੇ।
ਕਿਸੇ ਮਾੜੇ ਕੰਮ 'ਚ ਸਾਡੀ ਸ਼ਮੂਲੀਅਤ ਕੋਈ ਸਾਬਤ ਕਰ ਦੇਵੇ, ਸਾਨੂੰ ਬਿਲਕੁਲ ਵੋਟ ਨਾ ਪਾਇਓ। ਮੈਂ ਤੁਹਾਡੀ ਸੰਗਤ ਬਣ ਕੇ ਕਹਿਣਾ, ਅਸੀਂ ਸੌ ਪਰਸੈਂਟ ਨੇਕੀ ਅਤੇ ਇਮਾਨਦਾਰੀ ਨਾਲ ਸੇਵਾ ਕੀਤੀ ਹੈ। ਕੋਈ ਬੱਚਾ ਵੀ ਤੁਹਾਨੂੰ ਇਹ ਗੱਲ ਕਹਿ ਦੇਵੇ, ਕੋਈ ਸਾਬਤ ਕਰ ਦੇਵੇ, ਅੱਜ ਨਹੀਂ ਤਾਂ ਜ਼ਿੰਦਗੀ ਤੱਕ ਕਰ ਦੇਵੇ, ਤੁਹਾਡੀ ਸੰਗਤ ਖੜ ਕੇ ਜਵਾਬ ਦੇਵਾਂਗੇ। ਇਹਨਾਂ ਗੱਲਾਂ ਨੂੰ ਸੋਚ ਕੇ, ਵਿਚਾਰ ਕੇ ਤੁਸੀਂ ਆਪਦਾ ਭਵਿੱਖ ਤੈਅ ਕਰਿਓ। ਇਹੋ ਜਿਹੇ ਬੰਦੇ ਤੁਸੀਂ ਪਾਰਲੀਮੈਂਟ ਭੇਜਣੇ ਨੇ, ਸੋਚ ਕੇ ਭੇਜਿਓ। ਇੱਕ ਬੇਨਤੀ ਆਪ ਨੂੰ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਕਰਨੀ ਚਾਹੁੰਦਾ। ਤੁਹਾਨੂੰ ਦੋ ਤਿੰਨ ਵਾਰ ਪੰਜਾਬ ਨੇ ਐਮਪੀ ਬਣਾਇਆ, ਵਾਰ-ਵਾਰ ਐਮਪੀ ਬਣ ਕੇ ਕੀ ਕੱਢ ਲੈਣਾ ਆਪਾਂ? ਜੇ ਤਿੰਨ ਵਾਰੀ ਬਣ ਕੇ ਨਹੀਂ ਆਪਾਂ ਕੁਝ ਕਰ ਸਕੇ। ਇੱਕ ਮੌਕਾ ਆਇਆ ਸੀ ਪੰਜਾਬ ਕੋਲੇ, ਮਾਨ ਸਾਹਿਬ ਕੋਲੇ, ਜਦੋਂ ਸਭ ਨਾਲੋਂ।